ਹੈਲੋ ਜੀ, ਅੱਜ ਦਾ ਦਿਨ ਤੁਸੀਂ ਸਭ ਜਾਣਦੇ ਹੋ ਬਾਬਾ ਜੀ ਦੇ ਨਾਮ ਦਾ ਔਰ ਇਹ ਰਾਮ ਤੀਰਥ ਦਾ ਮੇਲਾ ਸੀ ਔਰ ਦੋਨੋਂ ਚੀਜ਼ਾਂ ਅੱਜ ਦੇ ਦਿਨ ਸੇਮ ਟਾਈਮ ਤੇ ਆਉਂਦੀਆਂ ਨੇ। ਰਾਮ ਤੀਰਥ ਦੇ ਮੇਲੇ ਦਾ ਕੁਝ ਜਾਣਕਾਰੀ ਮੈਂ ਤੁਹਾਨੂੰ ਇਸ ਬਾਰੇ ਦਵਾਂਗੀ ਜ਼ਰੂਰ, ਜੋ ਕਿ ਇਹ ਇਤਿਹਾਸ ਦਾ ਬਹੁਤ ਪੁਰਾਣਾ ਟਾਈਮ ਤੋਂ ਮੇਲਾ ਜਿਹੜਾ ਚੱਲ ਰਿਹਾ ਹੈ ਰਾਮ ਤੀਰਥ ਦਾ। ਸੋ ਸੌਰੀ, ਅੱਜ ਬਿਨਾਂ ਦੇਰ ਕੀਤੇ ਘਰ ਦੇ ਵਿੱਚ ਪਿੰਡ ਦਾ ਬਣਿਆ ਹੋਇਆ ਸਾਗ ਆਇਆ ਤੇ ਇਹ ਦੇਖੋ ਕੜਾਈ, I think ਤੁਹਾਨੂੰ ਮੈਂ ਦਿਖਾਨੀ, ਹਲਕੀ ਜੀ ਕੜਾਈ ਪਈ ਹੋਈ ਹੈ, ਬਹੁਤ ਤਗੜੀ ਕੜਾਈ। ਸਾਗ ਆਇਆ ਪਿੰਡ ਦਾ ਤੇ ਤੇ ਉਹਨਾਂ ਨੇ ਸਪੈਸ਼ਲ ਸਾਗ ਜਿਹੜਾ ਕਿ ਪਹੁੰਚਾਇਆ ਤੇ ਇਸ ਸਾਗ ਨੂੰ ਮੈਂ ਤੜਕਾ ਲਗਾ ਕੇ ਤੇ ਦੋ ਕੰਟੇਨਰਾਂ ਵਿੱਚ ਸਟੋਰਸ ਕਰ ਲਿਆ। ਦੇਖੋ ਜੀ, ਸਾਗ ਕਿਹਨੂੰ ਕਿਹਨੂੰ ਪਸੰਦ ਹੈ ਇਸ ਬਾਰੇ ਮੈਨੂੰ ਦੱਸਣਾ ਜ਼ਰੂਰ। ਬਟ ਮੇਰੇ ਸਾਗ ਜਿਹੜਾ ਕਿ ਸਿਆਲ ਦਾ ਸਾਗ, ਚੜ੍ਹਦਾ ਸਿਆਲ, ਇਹ ਸਾਰਾ ਸਾਗ ਮੇਰਾ ਪਿੰਡ ਥਾਣੇ ਤੋਂ, ਮਤਲਬ ਪਿੰਡਾਂ ਤੋਂ ਆ ਜਾਂਦਾ, ਕਿਉਂਕਿ Monika Dhawan ਨੇ ਇੰਨਾ ਕੁ ਬਣਾ ਕੇ ਰੱਖੀ ਹੋਈ ਹੈ ਕਿ ਸਾਰਾ ਸਿਆਲ ਸਾਗ ਬਣਾਉਣ ਦੀ ਦਿੱਕਤ ਨਾ ਹੋਵੇ ਤੇ ਪਿੰਡ ਦਾ ਰਿੱਝਿਆ ਹੋਇਆ ਕਮਲਿਆਂ ਦੀ ਤਰ੍ਹਾਂ ਸਾਗ ਜਿਹੜਾ ਘਰ ਤੱਕ ਪਹੁੰਚ ਜਾਵੇ। ਔਰ ਚਪਾਤੀਆਂ ਮੈਂ ਬਣਾ ਚੁੱਕੀ ਹੋਈ ਹਾਂ ਤੇ ਕਿਚਨ ਦਾ ਲਗਭਗ ਮੈਕਸਿਮਮ ਕੰਮ ਫਿਨਿਸ਼ ਹੋ ਗਿਆ। ਤੇ ਅੱਜ ਮੈਂ ਹਲਕੀ ਜੀ ਥੋੜ੍ਹਾ ਜਿਹਾ ਆਪਣੇ ਟੇਸਟ ਅਕੋਰਡ ਰੱਖਣ ਲਈ ਚਟਨੀ ਰੈਡੀ ਕੀਤੀ, ਜੋ ਕਿ ਇੱਕ ਪਿਆਜ਼, ਟਮਾਟਰ ਐਂਡ ਹਲਕੀ ਜੀ ਗ੍ਰੀਨ ਚਿੱਲੀ ਡਾਲ ਕੇ ਤੇ ਲੈਮਨ ਡਾਲ ਦਿੱਤਾ। ਤੇ ਇਹ ਚਟਨੀ ਬਹੁਤ ਟਾਈਮ ਤੋਂ ਮੇਰਾ ਮਨ ਕਰ ਰਿਹਾ ਸੀ ਕਿ ਮੈਂ ਚਟਨੀ ਬਣਾਵਾਂ, ਚਟਨੀ ਬਣਾਵਾਂ, ਬਟ ਮੇਰੇ ਕੋਲ ਸਮਾਂ ਘੱਟ ਹੁੰਦਾ ਸੀ ਚਟਨੀ ਬਣਾਉਣ ਦਾ। ਤੇ ਅੱਜ ਅਚਾਨਕ ਮੇਰਾ ਮੂਡ ਕਰ ਆਇਆ ਤੇ ਜਿਹੜਾ ਕਿ ਸਾਗ ਤੇ ਤੁਸੀਂ ਦੇਖ ਹੀ ਲਿੱਤਾ, ਚਪਾਤੀਆਂ ਬਣੀਆਂ ਵੀ ਦੇਖ ਲਿੱਤੀਆਂ ਤੇ ਤੁਹਾਨੂੰ ਮੈਂ ਚਟਨੀ ਵੀ ਦਿਖਾਈ ਜਿਹੜੀ ਕਿ ਮੈਂ ਸਪੈਸ਼ਲ ਰੈਡੀ ਕੀਤੀ ਘਰ ਦੀ ਚਟਨੀ। ਸੋ ਬਾਕੀ ਤੁਸੀਂ ਮੈਨੂੰ ਸਾਰੇ ਦੱਸੋ ਕਿ ਪਰਿਵਾਰ ਸਮੇਤ ਤੁਸੀਂ ਸਭ ਕਿਵੇਂ ਹੋ, ਆਪਣੇ ਆਪਣੇ ਘਰ ਠੀਕ ਠਾਕ ਹੋ, ਤੰਦਰੁਸਤ ਹੋ? ਇਸ ਬਾਰੇ ਮੈਨੂੰ ਜ਼ਰੂਰ ਕਮੈਂਟਸ 'ਚ ਦੱਸਿਆ ਕਰੋ। ਤੇ ਬਾਕੀ ਸਾਗ ਜਿਹੜਾ ਸਿਆਲ ਦਾ, ਤੁਹਾਨੂੰ ਮੈਂ ਦੱਸਿਆ ਕਿ ਸਾਗ ਦੀ ਮੈਨੂੰ ਬਹੁਤ ਦਿੱਕਤ ਹੈ। ਮੈਂ ਸ਼ਲਗਮ ਰੈਡੀ ਕਰ ਲੈਂਦੀ ਹਾਂ, ਪਾਲਕ ਰੈਡੀ ਕਰ ਲੈਂਦੀ ਹਾਂ, ਬਟ ਮੈਨੂੰ ਸਾਗ ਦਾ ਹਿਸਾਬ ਨਹੀਂ ਲੱਗਦਾ। ਤੇ ਇਸ ਲਈ ਜਿਹੜਾ ਸਾਗ ਹੈ, ਜਦੋਂ ਵੀ ਮਤਲਬ ਸਿਆਲ ਚੜ੍ਹਦਾ ਹੈ, ਕਦੀ ਮੈਨੂੰ ਉਸ ਆਪਣਾ ਸਾਗ ਜਿਸ ਤਰ੍ਹਾਂ ਮੈਂ ਮਿਲ ਮਿਲਾਪ ਦੇ ਵਿੱਚ ਰੱਖਿਆ ਹੋਇਆ ਹਰ ਇੱਕ ਨੂੰ, ਤੇ ਪਿੰਡਾਂ ਰਾਹੀਂ ਰਿੱਝਿਆ ਹੋਇਆ ਬਣਿਆ ਹੋਇਆ ਲੱਕੜਾਂ ਦੇ ਹਿਸਾਬ ਨਾਲ, ਜਿੰਨਾ ਕਿ ਤੁਹਾਨੂੰ ਪਤਾ ਇੱਕ ਨੋਰਮਲੀ ਭੱਠੀ ਹੁੰਦੀ ਹੈ, ਭੱਠੀ 'ਤੇ ਸਾਗ ਰੱਖਦੇ ਨੇ ਨੀਚੇ, ਜੋ ਮਤਲਬ ਕਿ ਚੰਗੀ ਤਰ੍ਹਾਂ ਉਹਨੂੰ ਮਤਲਬ ਲੱਕੜਾਂ ਵਗੈਰਾ ਬਾਲਣੀਆਂ ਜਾਂ ਮਤਲਬ ਪਾਥੀਆਂ ਬਾਲਣੀਆਂ ਤੇ ਮਤਲਬ ਚੰਗੀ ਤਰ੍ਹਾਂ ਜੋ ਕਿ ਰਿੱਝਿਆ ਹੋਇਆ, ਤੇ ਫਿਰ ਉਹੀ ਸਾਗ ਸਵਾਦ ਲੱਗਦਾ। ਸਾਗ ਬਣਾਉਣ ਦਾ ਵੀ ਹਰ ਇੱਕ ਦਾ ਤਰੀਕਾ ਵੱਖਰਾ ਵੱਖਰਾ ਹੁੰਦਾ, ਬਟ ਸਾਗ ਉਹੀਓ ਸਵਾਦ ਹੁੰਦਾ ਜਿਹੜਾ ਸਭ ਤੋਂ ਜ਼ਿਆਦਾ ਰਿੱਝ ਕੇ ਆਇਆ ਹੋਵੇ। ਤੇ ਬਾਕੀ ਅੱਜ ਦਾ ਰਾਮ ਤੀਰਥ ਦਾ ਮੇਲਾ ਜਿਹੜਾ ਕਿ ਮੈਂ ਦੇਖਣ ਗਈ ਸੀ, ਕਲਚਰ ਜਿਹਨੂੰ ਬੋਲਿਆ ਜਾਂਦਾ ਹੈ, ਤੇ ਬਹੁਤ ਵਧੀਆ ਸੀ, ਬਹੁਤ ਰੌਣਕ ਸੀ, ਬਹੁਤ ਜ਼ਿਆਦਾ। ਕੋਸ਼ਿਸ਼ ਕਰਦੀ ਰਹੀ ਕਿ ਮੈਂ ਵੀਡੀਓਜ਼ ਰੈਡੀ ਕਰਦੀ ਹਾਂ, ਬਟ ਮੇਰੇ ਕੋਲ ਵੀਡੀਓਜ਼ ਰੈਡੀ ਨਹੀਂ ਹੋਈ ਕਿਉਂਕਿ ਵਿਦਿਆ ਵੀ ਮੇਰੇ ਨਾਲ ਸੀ, ਮੈਂ ਸੀ ਔਰ ਫੈਰੀ ਸੀ, ਤੇ ਜਿਸ ਕਾਰਨ ਸਾਡੀ ਆਪਸ 'ਚ ਤਿੰਨਾਂ ਦੀ ਸੈਟਿੰਗਸ ਨਹੀਂ ਬਣ ਪਾਈ, ਤੇ ਇਸ ਲਈ ਮੈਂ ਵੀਡੀਓ ਨਹੀਂ ਡਾਲਿਆ। ਤੇ ਬਾਕੀ ਬਹੁਤ ਵਧੀਆ ਲੱਗਾ ਮੈਨੂੰ ਅੱਜ ਦਾ ਦਿਨ। ਮੇਰਾ ਵੈਸੇ ਵੀ ਥੋੜ੍ਹਾ ਮੇਲੇ ਸਾਈਡ ਚਲਾ ਗਿਆ, ਉੱਧਰ ਨੂੰ ਨਿਕਲ ਗਿਆ। ਫਿਰ ਘਰ ਆਣ ਕੇ ਮੈਂ ਕਿਚਨ ਦਾ ਥੋੜ੍ਹਾ ਵੀ ਬਹੁਤਾ ਜਿਹੜਾ ਵੀ ਕੰਮ ਕਰਨ ਵਾਲਾ ਸੀ, ਕਰਨਾ ਸੀ, ਉਹ ਕਰਕੇ ਹਟੀ। ਤੇ ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ, ਹਾਂ, ਸਭ ਤੋਂ ਵੱਡੀ ਗੱਲ, ਅੱਜ ਮੈਂ ਵਾਸ਼ੇਬਲਸ ਕੱਪੜਿਆਂ ਦਾ ਸੋਚਿਆ ਸੀ ਕਿ ਵਾਸ਼ੇਬਲਸ ਕੱਪੜੇ ਕਰਾਂਗੀ, ਬਟ ਅੱਜ ਮੇਰਾ ਥੋੜ੍ਹਾ ਮੂਡ ਨਹੀਂ ਕੀਤਾ, ਕਿਉਂਕਿ ਜਦੋਂ ਵੀ ਛੁੱਟੀ ਹੁੰਦੀ ਹੈ ਤੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਅੱਜ ਆਪਣਾ ਇਹ ਵਾਲਾ ਕੰਮ ਨਿਕਾਲਣਾ, ਅੱਜ ਵਾਲਾ ਉਹ ਕੰਮ ਨਿਕਾਲਣਾ, ਮਤਲਬ ਬਾਹਰ ਵਾਲੀ ਸਾਈਡ ਦਾ, ਜਿਵੇਂ ਕਿ ਮਾਰਕੀਟਿੰਗ ਨੂੰ ਲੈ ਕੇ ਹੋ ਗਿਆ ਜਾਂ ਸ਼ੋਪਿੰਗ ਨੂੰ ਲੈ ਕੇ ਹੋ ਗਿਆ, ਉਹ ਚੀਜ਼ਾਂ ਮੇਰੇ ਕੋਲ ਰਿਵਿਊ ਨਹੀਂ ਕਿਤੇ ਨਾ ਕਿਤੇ ਰਹਿ ਜਾਂਦੀਆਂ ਤੇ ਘਰ ਦੇ ਕੰਮ ਮੇਰੇ ਜਿਹੜੇ ਹੋ ਜਾਂਦੇ ਸੀ। ਤੇ ਅੱਜ ਮੈਂ ਸੋਚਿਆ ਨਹੀਂ ਯਾਰ, ਮੈਂ ਹਰ ਡੇਲੀ ਰੂਟੀਨ ਦੇ ਵਿੱਚ ਇਹੀ ਕੁਛ ਕਰਦੀ ਤੇ ਇਸ ਲਈ ਅੱਜ ਹਲਕੀ ਜਿਹੀ ਮਸਤੀ ਹੋ ਜਾਵੇ ਤੇ ਘਰ ਦੇ ਕੰਮ ਤੇ ਚੱਲਦੇ ਹੀ ਰਹਿੰਦੇ ਆ। ਸੋ ਬਾਕੀ ਵਿਦਿਆ ਨੇ ਬਹੁਤ ਪਰੇਸ਼ਾਨ ਕੀਤਾ, ਬਹੁਤ ਜ਼ਿਆਦਾ। ਵਿਦਿਆ ਨੇ ਸਾਰਿਆਂ ਨਾਲ ਪਹਿਲਾਂ ਜਿਹੜਾ ਕਿ ਪਰੇਸ਼ਾਨ ਕੀਤਾ, ਪਰੇਸ਼ਾਨ ਦੀ ਤੇ ਕੋਈ ਹੱਦਾਂ ਹੀ ਨਹੀਂ ਪਾਰ ਹੈ। ਸਾਰਿਆਂ ਨਾਲ ਪਹਿਲਾਂ ਵਿਦਿਆ ਨੇ ਕੀ ਕੀਤਾ, ਇੱਕ ਸੁੰਦਰ ਜਿਹਾ ਪਰਸ ਲਿੱਤਾ, ਜਿਹੜਾ ਕਿ ਪਰਸ ਵਿਦਿਆ ਨੂੰ ਉਸੇ ਟਾਈਮ ਚਾਹੀਦਾ ਸੀ।
ਛੱਡ ਛੱਡ ਛੱਡ।
ਫਿਰ ਉਸ ਤੋਂ ਬਾਅਦ ਵਿਦਿਆ ਨੇ ਇੱਕ ਆਪਣਾ ਇਹ ਦੇਖੋ ਬੈਂਡਸ ਵਗੈਰਾ ਕੁਛ ਇਸ ਤਰ੍ਹਾਂ ਦੇ, ਜਿਹੜੇ ਕਿ ਆਲਰੇਡੀ ਬਹੁਤ ਸਾਰੇ ਇਸ ਤਰ੍ਹਾਂ ਦੇ ਪੈਕੇਟ ਇਹਦੇ ਕੋਲ ਰਬੜਸ ਦੇ ਪਏ ਹੋਏ ਨੇ, ਬਟ ਫਿਰ ਵੀ ਧੱਕੇ ਨਾਲ ਇਸਨੇ ਇਹ ਰਬੜਸ ਲਿੱਤੇ। ਤੇ ਤੁਹਾਨੂੰ ਮੈਂ ਵਿਦਿਆ ਦਾ ਵਾਲਟ ਵੀ ਦਿਖਾਉਂਦੀ, ਜਿਹੜਾ ਵਿਦਿਆ ਨੇ ਵਾਲਟ ਲਿੱਤਾ। ਤੇ ਬਾਕੀ ਇਹ ਦੇਖੋ, ਇਹ ਮੇਰੀ ਵਰਤੋਂ 'ਚ ਨਹੀਂ ਹੈਗਾ ਸਮਾਨ, ਇਹ ਫਿਰ ਵੀ ਇਹ ਬੇਟੀ ਮੇਰੀ ਨੇ ਵਰਤੋਂ 'ਚ ਲੈ ਲਿਆ, ਕਿਉਂਕਿ ਮੈਨੂੰ ਸੂਈ 'ਚ ਧਾਗਾ ਪਾਉਣਾ ਤੇ ਬਹੁਤ ਘੱਟ ਆਉਂਦਾ, ਬਟ ਬਟ ਇਹਨੂੰ ਬਹੁਤ ਸ਼ੌਂਕ ਹੈ ਸਿਲਾਈ ਵਗੈਰਾ ਕਰਨ ਦਾ, ਤੇ ਇਸ ਲਈ ਇਹਨੇ ਸਪੈਸ਼ਲ ਇਹ ਲਿੱਤਾ।
ਓਏ, ਹਮੇਂ ਕਢਾਈ ਆਤੀ ਹੈ, ਕਢਾਈ। ਸ਼ੌਂਕ ਨਹੀਂ ਹੈ ਮੈਨੂੰ ਨਾ ਐਮਬ੍ਰੋਇਡਰੀ ਕਰਨ ਦਾ ਸ਼ੌਂਕ।
ਤੇ ਬਾਕੀ ਮੈਨੂੰ ਤੁਹਾਨੂੰ ਮੈਂ ਵਿਦਿਆ ਦਾ ਵਾਲਟ ਵੀ ਦਿਖਾਉਂਦੀ, ਜਿਹੜਾ ਵਿਦਿਆ ਨੇ ਸਪੈਸ਼ਲ ਪਰਸ ਲਿੱਤਾ। ਦੇਖੋ ਜੀ, ਅੱਜ ਕੱਲ੍ਹ ਮੇਲਾ ਹੋਵੇ ਚਾਹੇ ਨਾ ਹੋਵੇ, ਸਿੰਪਲ ਸ਼ਾਪਸ ਵੀ ਹੋਵੇ, ਹਰ ਇੱਕ ਚੀਜ਼ ਦੀ ਮਹਿੰਗਾਈ ਬਹੁਤ ਹੈ। ਤੇ ਇਹ ਦੇਖੋ ਕਿੰਨਾ ਮਤਲਬ ਛੋਟਾ ਜਿਹਾ ਪਰਸ, ਜਿਹੜਾ ਕਿ ਇਹਦਾ ਰੇਟ ਦਾ ਮੁੱਲ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿੰਨਾ ਹੋਏਗਾ। ਮਾਰਕੀਟ ਦੇ ਵਿੱਚ ਸੌ ਤੋਂ ਘੱਟ ਇਹ ਪਰਸ ਨਹੀਂ ਗਾ। ਤੇ ਦੇਖਿਆ ਜਾਵੇ ਕਿੰਨਾ ਛੋਟਾ ਜਿਹਾ ਪਰਸ ਹੈ ਤੇ ਰੇਟ ਦੇਖੋ ਕਿੰਨੇ ਹਾਈ ਲਗਾਏ ਹੋਏ ਆ। ਤੇ ਜਿਹੜਾ ਮੈਂ ਤੁਹਾਨੂੰ ਬੈਂਡਸ ਰਬੜਸ ਦਾ ਦਿਖਾਇਆ, ਤੇ ਉਹ ਬੈਂਡਸ ਜੀ ਬਹੁਤ ਹਾਈ ਹੈ, ਬਹੁਤ ਵਧੀਆ ਹੈ, ਤੇ ਉਹਦਾ ਰੇਟਸ ਵੀ ਦੇਖੋ ਪੰਜਾਹ ਤੋਂ ਥੱਲੇ ਉਹ ਪੈਕੇਟ ਨਹੀਂ ਦਿੱਤਾ। ਤਾਂ ਕਿ ਵੇਖਿਆ ਜਾਵੇ ਕਿ ਮੈਕਸੀਮਮ ਇਹ ਜਿਹੜਾ ਪੈਕੇਟ ਹੈ ਇਸ ਟਾਈਮ ਬਾਹਰੋਂ ਕਿਤੋਂ ਵੀ ਤੁਸੀਂ ਲਵੋ ਤੇ ਤੁਹਾਨੂੰ ਵੀਹ ਜਾਂ ਤੀਹ ਰੁਪਏ ਦਾ ਬੜੇ ਆਰਾਮ ਨਾਲ ਮਿਲ ਜਾਂਦਾ, ਤੇ ਇਹ ਪੰਜਾਹ ਰੁਪਏ ਦਾ ਰਬੜਸ ਦਾ ਬੈਂਡਸ ਉਹਨਾਂ ਨੇ ਦਿੱਤਾ। ਤੇ ਬਾਕੀ ਹੋਰ ਵੀ ਫਾਲਤੂ ਖਰਚੇ, ਖਾਣਾ ਪੀਣਾ, ਜਿਵੇਂ ਕਿ ਬੰਦ ਛੋਲੇ ਔਰ ਫਿਰ ਮਜ਼ਿੰਟੋ ਵਗੈਰਾ ਔਰ ਹਾਂ ਭੇਲਪੂਰੀ।
ਐਂਡ ਗੋਲਗੱਪੇ ਮੈਂ ਖਾਧੇ ਨਹੀਂ, ਬਟ ਮੈਂ ਵਿਦ ਫੈਰੀ ਨੂੰ ਖਿਲਾਏ, ਕਿਉਂਕਿ ਮੈਨੂੰ ਗੋਲਗੱਪੇ ਵਗੈਰਾ ਘੱਟ ਹੀ ਪਸੰਦ ਹੈਗੇ ਆ। ਤੇ ਮਤਲਬ ਇਸ ਤਰ੍ਹਾਂ ਹੀ ਹਲਕਾ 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 ਕਰਦੇ ਕਰਦੇ ਤੇ ਸਮਝੋ ਕਿ ਝੱਟ ਬੰਦੇ ਦਾ ਜਿਹੜਾ ਕਿ ਨੋਟ ਪੰਜ ਸੌ ਦਾ ਖੁੱਲ ਜਾਂਦਾ ਹੈ। ਐ ਨਾ ਹੁਣ ਸੋਚਣਾ ਕਿ ਮੈਨੂੰ ਕਿ ਸਾਨੂੰ ਗਿਣਤੀ ਕਰਾ ਰਹੀ ਹੈ, ਗਿਣਤੀ ਨਹੀਂ ਕਰਾ ਰਹੀ, ਤੁਹਾਨੂੰ ਮੈਂ ਮੇਲੇ ਦੀ ਪਰਸਨੈਲਿਟੀਜ਼ ਦੱਸ ਰਹੀ ਕਿ ਅੱਜ ਦੇ ਟਾਈਮ ਦੇ ਵਿੱਚ ਮੇਲੇ ਵਿੱਚ ਜਾਓ ਤੇ ਬੰਦਾ ਆਪਣੀ ਜੇਬ 'ਚ ਪਹਿਲਾਂ ਹੀ ਪੈਸੇ ਵੱਧ ਲੈ ਕੇ ਜਾਵੇ ਕਿ ਪਤਾ ਹੈ ਕਿ ਬੱਚਿਆਂ ਨਾਲ ਖਰਚਾ ਹੋਣਾ ਹੀ ਹੋਣਾ ਹੈ। ਬਾਕੀ ਤੁਸੀਂ ਪਰਿਵਾਰ ਫੇਸਬੁੱਕ ਫੈਮਿਲੀ, ਮੇਰਾ ਕੱਲ ਦਾ ਵੀਡੀਓਸ ਨਹੀਂ ਆਇਆ ਕਿਉਂਕਿ ਕੱਲ ਮੈਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਬਣਾਉਣ ਦੀ ਵੀਡੀਓਸ ਤੇ, ਬਟ ਮੇਰੇ ਘਰ ਦੇ ਛੋਟੇ ਛੋਟੇ ਕੰਮ ਜਿਹੜੇ ਨੈਚੁਰਲ ਰਹਿੰਦੇ ਨੇ ਉਹ ਬਹੁਤ ਜ਼ਿਆਦਾ। ਬਾਕੀ ਇੱਕ ਮੈਨੂੰ ਇਨਸਾਨ ਨੇ ਕਿਹਾ ਕਿ ਮੈਮ ਤੁਸੀਂ ਫਿਲਟਰ ਲਗਾਉਂਦੇ ਹੋ ਫੇਸ ਤੇ, ਕਿ ਤੁਹਾਡਾ ਫੇਸ ਹੀ ਓਰੀਜਨਲ ਹੈ? ਤੇ ਉਹਨਾਂ ਲਈ ਮੈਂ ਜਾਣਕਾਰੀ ਲਈ ਦੱਸ ਦਵਾਂ ਜੀ, ਮੇਰਾ ਇਹ ਖੁਦ ਦਾ ਫੇਸ ਹੈ, ਮੈਂ ਕੋਈ ਫਿਲਟਰ ਨਹੀਂ ਲਗਾਉਂਦੀ, ਕਿਉਂਕਿ ਮੇਰਾ ਜੋ ਲਾਈਵ ਫੇਸ ਹੈ ਉਹੀਓ ਫੇਸ ਹੈ ਤੇ ਇਸ ਲਈ ਮੈਨੂੰ ਫਿਲਟਰ ਦੀ ਲੋੜ ਨਹੀਂ ਪੈਂਦੀ। ਜਿਹੜਾ ਨੈਚੁਰਲੀ ਕੁਦਰਤ ਦੀਆਂ ਬਣਾਈਆਂ ਚੀਜ਼ਾਂ ਨੇ, ਉਹਨਾਂ ਤੇ ਬਣਾਵਟੀ ਚੀਜ਼ਾਂ ਨਾ ਹੀ ਲਗਾਈਆਂ ਜਾਣ ਤੇ ਵਧੀਆ ਗੱਲ ਹੈ। ਤੇ ਇਸ ਲਈ ਜੀ ਇਹ ਮੇਰਾ ਫਿਲਟਰ ਫੇਸ ਨਹੀਂ ਹੈ, ਮੇਰਾ ਲਾਈਵ ਫੇਸ ਹੈ। ਤੇ ਬਾਕੀ ਪਰਿਵਾਰ ਫੇਸਬੁੱਕ ਫੈਮਿਲੀ ਜੀ, thank you so much ਸਮਾਂ ਟਾਈਮ ਦੇਣ ਲਈ, ਮੇਰੀ ਵੀਡੀਓਜ਼ ਨੂੰ ਹਮੇਸ਼ਾ ਸਪੋਰਟ ਕਰਨ ਲਈ। ਬਾਕੀ ਤੁਸੀਂ ਮੈਨੂੰ ਦੱਸਣਾ ਸਾਗ ਕਿਹਨੂੰ ਕਿਹਨੂੰ ਸਿਆਲ ਦਾ ਪਸੰਦ ਹੈ ਤੇ ਕਿਹਦੇ ਕਿਹਦੇ ਘਰ ਸਾਗ ਪਿੰਡ ਦਾ ਰਿੱਝਿਆ ਹੋਇਆ ਆਂਦਾ, ਜਿਵੇਂ ਕਿ ਮੇਰੇ ਘਰ ਆਇਆ, ਇਸ ਤਰ੍ਹਾਂ ਕਿਹਦੇ ਕਿਹਦੇ ਘਰ ਆਂਦਾ। ਸੋ ਓਕੇ ਜੀ, thank you so much, take care.